ਦੇ ਵਿੱਚ ਕਿਸਾਨਾਂ ਦਾ ਕਾਫਲਾ ਜੋ ਹੈ ਸ਼ੰਭੂ ਬਾਰਡਰ ਵੱਲ ਰਵਾਨਾ ਹੋ ਰਿਹਾ। ਤਸਵੀਰਾਂ ਤੁਸੀਂ ਵੇਖੋ, ਕਿੰਨੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਲੈ ਕੇ ਕਿਸਾਨ ਸ਼ੰਭੂ ਦੇ ਵੱਲ ਰਵਾਨਾ ਹੋ ਗਏ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਟਰੈਕਟਰਾਂ ਦੀ ਗਿਣਤੀ ਕਰਦੇ ਥੱਕ ਜਾਓਗੇ, ਇੰਨੀਆਂ ਲੰਬੀਆਂ ਕਤਾਰਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤਾਂ ਸ਼ੰਭੂ ਅਤੇ ਇਕੱਠ ਜਿਹੜਾ ਗਾ ਦਿਨੋਂ ਦਿਨ ਵੱਧ ਰਿਹਾ ਹੈ। ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਬਾਰਡਰ ਦੇ ਉੱਪਰ ਜਾ ਰਹੇ ਨੇ। ਹਾਲਾਂਕਿ ਪਹਿਲਾਂ ਤੋਂ ਹੀ ਜੋ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਡਟੇ ਹੋਏ ਨੇ, ਆਪਣੀਆਂ ਹੱਕੀ ਮੰਗਾਂ ਦੇ ਲਈ ਲਗਾਤਾਰ ਧਰਨਾ ਜਾਰੀ ਹੈ। ਮੌਸਮ ਜਿਹੜਾ ਗਾ ਸਰਦੀ ਦਾ ਵੀ ਲੰਘ ਗਿਆ ਸੀ, ਗਰਮੀ ਦਾ ਵੀ ਲੰਘ ਗਿਆ, ਤਾਂ ਮੁੜ ਸਰਦੀ ਆ ਗਈ ਹੈ, ਪਰ ਆਪਣੀਆਂ ਹੱਕੀ ਮੰਗਾਂ ਦੇ ਲਈ ਡਟੇ ਹੋਏ ਨੇ ਕਿਸਾਨ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਵੱਡਾ ਕਾਫਲਾ ਕਿਸਾਨਾਂ ਦਾ ਜੋ ਹੈ ਸ਼ੰਭੂ ਵੱਲ ਰਵਾਨਾ ਹੋ ਗਿਆ। ਤਿਆਰੀਆਂ ਦੇ ਨਾਲ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਜਿਹੜੇ ਨੇ ਸ਼ੰਭੂ ਵੱਲ ਜਾ ਰਹੇ ਨੇ। ਤਾਂ ਆਪਣਾ ਰਾਸ਼ਨ ਪਾਣੀ, ਬਿਸਤਰਾ, ਮੰਜਾ, ਜੋ ਵੀ ਚੀਜ਼ ਦੀ ਲੋੜ ਹੁੰਦੀ ਹੈ ਘਰ ਦੇ ਵਿੱਚ, ਤਾਂ ਉਹ ਸਾਰਾ ਸਮਾਨ ਲੈ ਕੇ ਜੋ ਸ਼ੰਭੂ ਵੱਲ ਚੱਲੇ ਨੇ। ਤਸਵੀਰਾਂ ਤੁਸੀਂ ਵੇਖੋ, ਕਾਫਲਾ, ਲੰਬਾ ਕਾਫਲਾ, ਵੱਡਾ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਜਾ ਰਿਹਾ। ਤਾਂ ਬਿਆਸ ਤੋਂ ਜਿਹੜਾ ਪੂਰਾ ਕਾਫਲਾ ਚੱਲਿਆ, ਜਿਸ ਦੇ ਵਿੱਚ ਨੌਜਵਾਨ ਵੀ ਨੇ, ਬੱਚੇ ਵੀ ਨੇ, ਬਜ਼ੁਰਗ, ਬੀਬੀਆਂ, ਸਾਰੇ ਇਸ ਟਰੈਕਟਰ ਟਰਾਲੀਆਂ ਦੇ ਵਿੱਚ ਸਵਾਰ ਹੋ ਕੇ ਜੋ ਹੈ ਸ਼ੰਭੂ ਵੱਲ ਜਾ ਰਹੇ ਨੇ। ਤਸਵੀਰਾਂ ਤੁਸੀਂ ਵੇਖੋ ਤਾਂ ਵੱਡੀ ਗਿਣਤੀ ਦੇ ਵਿੱਚ ਇਹ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਰਵਾਨਾ ਹੋ ਰਿਹਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸ਼ੰਭੂ ਬਾਰਡਰ ਦੇ ਉੱਪਰ ਧਰਨਾ ਜੋ ਪ੍ਰਦਰਸ਼ਨ ਹੈ, ਜੋ ਬਾਰਡਰ ਤੇ ਮੋਰਚਾ ਜਿਹੜਾ ਗਾ ਉਹ ਕਈ ਮਹੀਨਿਆਂ ਤੋਂ ਜਿਹੜਾ ਜਾਰੀ ਹੈ, ਲਗਾਤਾਰ ਡਟੇ ਹੋਏ ਨੇ ਕਿਸਾਨ ਆਪਣੇ ਮੰਗਾਂ ਦੇ ਲਈ। ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਨੂੰ ਵੱਧ ਰਿਹਾ। ਹਾਲਾਂਕਿ ਖਨੌਰੀ ਬਾਰਡਰ ਦੇ ਉੱਪਰ ਵੀ ਕਿਸਾਨ ਡਟੇ ਹੋਏ ਨੇ। ਖਨੌਰੀ ਬਾਰਡਰ ਦੇ ਉੱਪਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਜੋ ਆਪਣੀ ਭੁੱਖ ਹੜਤਾਲ ਲਗਾਤਾਰ ਜਾਰੀ ਹੈ, ਆਪਣਾ ਮਰਨ ਵਰਤ ਲਗਾਤਾਰ ਜਾਰੀ ਹੈ, ਤੇ ਨਾਲ ਹੋਰ ਵੀ ਕਿਸਾਨ ਉਹਨਾਂ ਦੇ ਨਾਲ ਜਿਹੜੇ ਨੇ ਬੈਠੇ ਨੇ। ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਪਰ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਉਹ ਜਿਹੜੇ ਨੇ ਅਗਵਾਈ ਕਰ ਰਹੇ, ਤਾਂ ਹੋਰ ਵੀ ਕਈ ਕਿਸਾਨ ਆਗੂ ਉਹਨਾਂ ਦੇ ਨਾਲ ਹੈਗੇ ਨੇ। ਤਾਂ ਸ਼ੰਭੂ ਵੱਲ ਨੂੰ ਇੱਕ ਜੋ ਮੋਰਚਾ ਵਧਿਆ, ਤਾਂ ਤੁਸੀਂ ਦੇਖੋ, ਮਾਫ ਕਰਨਾ, ਸ਼ੰਭੂ ਵੱਲ ਨੂੰ ਜਿਹੜਾ ਹੈਗਾ ਪੂਰਾ ਟਰੈਕਟਰਾਂ ਦਾ ਕਾਫਲਾ ਕਿਸਾਨ ਜਿਹੜੇ ਹੈਗੇ ਨੇ ਉਹ ਵੱਧ ਰਹੇ ਨੇ। ਤਸਵੀਰਾਂ ਤੁਸੀਂ ਵੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਦੇ ਵੱਲ। ਤਸਵੀਰਾਂ ਤੁਸੀਂ ਦੇਖੋ, ਬੀਬੀਆਂ, ਬੱਚੇ, ਬਜ਼ੁਰਗ, ਨੌਜਵਾਨ ਸਾਰੇ ਇਸ ਕਾਫਲੇ ਦੇ ਵਿੱਚ ਹੈਗੇ ਨੇ। ਤਾਂ ਆਪਣਾ ਸਾਰਾ ਜ਼ਰੂਰੀ ਸਮਾਨ ਲੈ ਕੇ ਜੋ ਨੇ ਕਿਸਾਨ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਦੇ ਵੱਲ। ਸ਼ੰਭੂ ਬਾਰਡਰ ਤੇ ਕਿਸਾਨਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਤਾਂ ਕੇਂਦਰ ਤੇ ਦਬਾਅ ਪਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ। ਹਾਲਾਂਕਿ ਗੱਲ ਨਹੀਂ ਬਣ ਰਹੀ ਹੈ ਕੇਂਦਰ ਦੇ ਨਾਲ, ਕਿਉਂਕਿ ਕੇਂਦਰ ਕਹਿ ਰਹੀ ਹੈ ਕਿ ਉਹਨਾਂ ਨੇ ਆਪਣੇ ਜੋ ਹੈ ਆਪਣੇ ਤਰਕ ਰੱਖ ਰਹੀ ਹੈ, ਕਿਉਂਕਿ ਪੈਦਲ ਜਾਣ ਦੀ ਕੋਸ਼ਿਸ਼ ਵੀ ਕਿਸਾਨਾਂ ਨੇ ਅੱਗੇ ਕੀਤੀ ਦਿੱਲੀ ਜਾਣ ਦੇ ਲਈ, ਪਰ ਨਹੀਂ ਸੀ ਜਾਣ ਦਿੱਤਾ ਗਿਆ। ਕਿਸਾਨਾਂ ਦਾ ਆਪਣਾ ਤਰਕ ਹੈ ਤੇ ਕੇਂਦਰ ਦਾ ਆਪਣਾ ਤਰਕ ਹੈ, ਜਿਸ ਕਰਕੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਹੀ ਜੋ ਹੈ ਰੋਕਿਆ ਗਿਆ ਪ੍ਰਸ਼ਾਸਨ ਦੇ ਵੱਲੋਂ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਪੱਕਾ ਮੋਰਚਾ ਉੱਥੇ ਲਾ ਰਿਹਾ ਗਿਆ, ਜਿਵੇਂ ਕਿ ਕਿਸਾਨਾਂ ਨੇ ਲਾ ਰੱਖਿਆ, ਉਵੇਂ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਹੈਗਾ ਬੰਦੋਬਸਤ ਉੱਥੇ ਕੀਤੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਹੈਗੇ ਨੇ ਸ਼ੰਭੂ ਵੱਲ ਉਹਨਾਂ ਨੇ ਚਾਲੇ ਪਾ ਦਿੱਤੇ ਨੇ।
ਮੈਂ ਸਰਵਣ ਸਿੰਘ ਪੰਧੇਰ ਜੀ। ਇਸ ਵੇਲੇ ਅਸੀਂ ਜਿਹੜਾ ਫਗਵਾੜਾ ਤੋਂ ਪਿੱਛੇ ਜਿਹੜਾ ਪੁਲ ਚੜ੍ਹਦਾ ਤੇ ਜਲੰਧਰ ਤੋਂ ਲਵਲੀ ਤੋਂ ਅਗਲੇ ਬੰਨੇ ਇਹ ਨਗਰ ਆ, ਜਿੱਥੇ ਆ ਸਪਰੋੜ ਨਗਰ ਆ, ਜਿੱਥੇ ਬੀਕੇਯੂ ਦੁਆਬਾ ਵਾਲਿਆਂ ਦੇ ਸਾਥੀਆਂ ਨੇ ਲੰਗਰ ਲਾਇਆ ਹੈਗਾ ਵਾ, ਜਿਹੜਾ ਅੱਜ ਜਥਾ ਅੰਮ੍ਰਿਤਸਰ ਤੋਂ ਜਿਹੜਾ ਵਾ ਸ਼ੰਭੂ ਬਾਰਡਰ ਨੂੰ ਜਾ ਰਿਹਾ। ਤੇ ਇਹ ਇਹਨਾਂ ਦਾ ਧੰਨਵਾਦ ਕਰਦੇ ਆ। ਸਾਡੀਆਂ ਬੱਸਾਂ ਇੱਥੇ ਪਹੁੰਚ ਵੀ ਗਈਆਂ ਹੈਗੀਆਂ। ਤੋ ਸਾਰਿਆਂ ਨੂੰ ਬੇਨਤੀ ਆ, ਮੀਡੀਆ 'ਚ ਖਬਰ ਚੱਲ ਜੇ ਵੀ ਇੱਥੇ ਲੰਗਰ ਆ, ਇੱਥੇ ਲੰਗਰ ਛਕ ਕੇ ਫਿਰ ਜਿਹੜਾ ਵਾ ਟਰੈਕਟਰ ਟਰਾਲੀਆਂ ਦਾ, ਸੰਦਾਂ ਦਾ ਕਾਫਲਾ ਜਿਹੜਾ ਵਾ ਉਹ ਜਿਹੜਾ ਵਾ ਸ਼ੰਭੂ ਵੱਲ ਨੂੰ ਜਾਊਗਾ। ਧੰਨਵਾਦ।
ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਕਾਫਲਾ ਜੋ ਹੈ ਸ਼ੰਭੂ ਬਾਰਡਰ ਵੱਲ ਰਵਾਨਾ ਹੋ ਰਿਹਾ। ਤਸਵੀਰਾਂ ਤੁਸੀਂ ਵੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਲੈ ਕੇ ਕਿਸਾਨ ਸ਼ੰਭੂ ਦੇ ਵੱਲ ਰਵਾਨਾ ਹੋ ਗਏ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਟਰੈਕਟਰਾਂ ਦੀ ਗਿਣਤੀ ਕਰਦੇ ਥੱਕ ਜਾਓਗੇ, ਇੰਨੀਆਂ ਲੰਬੀਆਂ ਕਤਾਰਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤਾਂ ਸ਼ੰਭੂ ਅਤੇ ਇਕੱਠ ਜਿਹੜਾ ਗਾ ਦਿਨੋਂ ਦਿਨ ਵੱਧ ਰਿਹਾ ਹੈ, ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਬਾਰਡਰ ਦੇ ਉੱਪਰ ਜਾ ਰਹੇ ਨੇ। ਹਾਲਾਂਕਿ ਪਹਿਲਾਂ ਤੋਂ ਹੀ ਜੋ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਡਟੇ ਹੋਏ ਨੇ ਆਪਣੀਆਂ ਹੱਕੀ ਮੰਗਾਂ ਦੇ ਲਈ, ਲਗਾਤਾਰ ਧਰਨਾ ਜਾਰੀ ਹੈ। ਮੌਸਮ ਜਿਹੜਾ ਗਾ ਸਰਦੀ ਦਾ ਵੀ ਲੰਘ ਗਿਆ ਸੀ, ਗਰਮੀ ਦਾ ਵੀ ਲੰਘ ਗਿਆ, ਤਾਂ ਮੁੜ ਸਰਦੀ ਆ ਗਈ ਹੈ, ਪਰ ਆਪਣੀਆਂ ਹੱਕੀ ਮੰਗਾਂ ਦੇ ਲਈ ਡਟੇ ਹੋਏ ਨੇ ਕਿਸਾਨ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਵੱਡਾ ਕਾਫਲਾ ਕਿਸਾਨਾਂ ਦਾ ਜੋ ਹੈ ਸ਼ੰਭੂ ਵੱਲ ਰਵਾਨਾ ਹੋ ਗਿਆ। ਤਿਆਰੀਆਂ ਦੇ ਨਾਲ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਜਿਹੜੇ ਨੇ ਸ਼ੰਭੂ ਵੱਲ ਜਾ ਰਹੇ ਨੇ। ਤਾਂ ਆਪਣਾ ਰਾਸ਼ਨ ਪਾਣੀ, ਬਿਸਤਰਾ, ਮੰਜਾ, ਜੋ ਵੀ ਚੀਜ਼ ਦੀ ਲੋੜ ਹੁੰਦੀ ਹੈ ਘਰ ਦੇ ਵਿੱਚ, ਤਾਂ ਉਹ ਸਾਰਾ ਸਮਾਨ ਲੈ ਕੇ ਜੋ ਸ਼ੰਭੂ ਵੱਲ ਚੱਲੇ ਨੇ। ਤਸਵੀਰਾਂ ਤੁਸੀਂ ਵੇਖੋ, ਕਾਫਲਾ ਲੰਬਾ ਕਾਫਲਾ, ਵੱਡਾ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਜਾ ਰਿਹਾ। ਤਾਂ ਬਿਆਸ ਤੋਂ ਜਿਹੜਾ ਪੂਰਾ ਕਾਫਲਾ ਚੱਲਿਆ, ਜਿਸ ਦੇ ਵਿੱਚ ਨੌਜਵਾਨ ਵੀ ਨੇ, ਬੱਚੇ ਵੀ ਨੇ, ਬਜ਼ੁਰਗ, ਬੀਬੀਆਂ, ਸਾਰੇ ਇਸ ਟਰੈਕਟਰ ਟਰਾਲੀਆਂ ਦੇ ਵਿੱਚ ਸਵਾਰ ਹੋ ਕੇ ਜੋ ਹੈ ਸ਼ੰਭੂ ਵੱਲ ਜਾ ਰਹੇ ਨੇ। ਤਸਵੀਰਾਂ ਤੁਸੀਂ ਵੇਖੋ ਤਾਂ ਵੱਡੀ ਗਿਣਤੀ ਦੇ ਵਿੱਚ ਇਹ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਰਵਾਨਾ ਹੋ ਰਿਹਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸ਼ੰਭੂ ਬਾਰਡਰ ਦੇ ਉੱਪਰ ਧਰਨਾ ਜੋ ਪ੍ਰਦਰਸ਼ਨ ਹੈ, ਜੋ ਬਾਰਡਰ ਤੇ ਮੋਰਚਾ ਜਿਹੜਾ ਗਾ ਉਹ ਕਈ ਮਹੀਨਿਆਂ ਤੋਂ ਜਿਹੜਾ ਜਾਰੀ ਹੈ, ਲਗਾਤਾਰ ਡਟੇ ਹੋਏ ਨੇ ਕਿਸਾਨ ਆਪਣੇ ਮੰਗਾਂ ਦੇ ਲਈ। ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਨੂੰ ਵੱਧ ਰਿਹਾ। ਹਾਲਾਂਕਿ ਖਨੌਰੀ ਬਾਰਡਰ ਦੇ ਉੱਪਰ ਵੀ ਕਿਸਾਨ ਡਟੇ ਹੋਏ ਨੇ। ਖਨੌਰੀ ਬਾਰਡਰ ਦੇ ਉੱਪਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਜੋ ਆਪਣੀ ਭੁੱਖ ਹੜਤਾਲ ਲਗਾਤਾਰ ਜਾਰੀ ਹੈ, ਆਪਣਾ ਮਰਨ ਵਰਤ ਲਗਾਤਾਰ ਜਾਰੀ ਹੈ, ਤੇ ਨਾਲ ਹੋਰ ਵੀ ਕਿਸਾਨ ਉਹਨਾਂ ਦੇ ਨਾਲ ਜਿਹੜੇ ਨੇ ਬੈਠੇ ਨੇ। ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਪਰ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਉਹ ਜਿਹੜੇ ਨੇ ਅਗਵਾਈ ਕਰ ਰਹੇ, ਤਾਂ ਹੋਰ ਵੀ ਕਈ ਕਿਸਾਨ ਆਗੂ ਉਹਨਾਂ ਦੇ ਨਾਲ ਹੈਗੇ ਨੇ। ਤਾਂ ਸ਼ੰਭੂ ਵੱਲ ਨੂੰ ਇੱਕ ਜੋ ਮੋਰਚਾ ਵਧਿਆ, ਤਾਂ ਤੁਸੀਂ ਦੇਖੋ, ਮਾਫ ਕਰਨਾ, ਸ਼ੰਭੂ ਵੱਲ ਨੂੰ ਜਿਹੜਾ ਹੈਗਾ ਪੂਰਾ ਟਰੈਕਟਰਾਂ ਦਾ ਕਾਫਲਾ ਕਿਸਾਨ ਜਿਹੜੇ ਹੈਗੇ ਨੇ ਉਹ ਵੱਧ ਰਹੇ ਨੇ। ਤਸਵੀਰਾਂ ਤੁਸੀਂ ਵੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਦੇ ਵੱਲ। ਤਸਵੀਰਾਂ ਤੁਸੀਂ ਦੇਖੋ, ਬੀਬੀਆਂ, ਬੱਚੇ, ਬਜ਼ੁਰਗ, ਨੌਜਵਾਨ ਸਾਰੇ ਇਸ ਕਾਫਲੇ ਦੇ ਵਿੱਚ ਹੈਗੇ ਨੇ। ਤਾਂ ਆਪਣਾ ਸਾਰਾ ਜ਼ਰੂਰੀ ਸਮਾਨ ਲੈ ਕੇ ਜੋ ਨੇ ਕਿਸਾਨ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਦੇ ਵੱਲ। ਸ਼ੰਭੂ ਬਾਰਡਰ ਤੇ ਕਿਸਾਨਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਤਾਂ ਕੇਂਦਰ ਤੇ ਦਬਾਅ ਪਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ। ਹਾਲਾਂਕਿ ਗੱਲ ਨਹੀਂ ਬਣ ਰਹੀ ਹੈ ਕੇਂਦਰ ਦੇ ਨਾਲ, ਕਿਉਂਕਿ ਕੇਂਦਰ ਕਹਿ ਰਹੀ ਹੈ ਕਿ ਉਹਨਾਂ ਨੇ ਆਪਣੇ ਜੋ ਹੈ ਆਪਣੇ ਤਰਕ ਰੱਖ ਰਹੀ ਹੈ, ਕਿਉਂਕਿ ਪੈਦਲ ਜਾਣ ਦੀ ਕੋਸ਼ਿਸ਼ ਵੀ ਕਿਸਾਨਾਂ ਨੇ ਅੱਗੇ ਕੀਤੀ ਸੀ ਦਿੱਲੀ ਜਾਣ ਦੇ ਲਈ, ਪਰ ਨਹੀਂ ਸੀ ਜਾਣ ਦਿੱਤਾ ਗਿਆ। ਕਿਸਾਨਾਂ ਦਾ ਆਪਣਾ ਤਰਕ ਹੈ ਤੇ ਕੇਂਦਰ ਦਾ ਆਪਣਾ ਤਰਕ ਹੈ, ਜਿਸ ਕਰਕੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਹੀ ਜੋ ਹੈ ਰੋਕਿਆ ਗਿਆ ਪ੍ਰਸ਼ਾਸਨ ਦੇ ਵੱਲੋਂ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਪੱਕਾ ਮੋਰਚਾ ਉੱਥੇ ਲਾ ਰਿਹਾ ਗਿਆ, ਜਿਵੇਂ ਕਿ ਕਿਸਾਨਾਂ ਨੇ ਲਾ ਰੱਖਿਆ, ਉਵੇਂ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਹੈਗਾ ਬੰਦੋਬਸਤ ਉੱਥੇ ਕੀਤੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਹੈਗੇ ਨੇ ਸ਼ੰਭੂ ਵੱਲ ਉਹਨਾਂ ਨੇ ਚਾਲੇ ਪਾ ਦਿੱਤੇ ਨੇ।
ਮੈਂ ਸਰਵਣ ਸਿੰਘ ਪੰਧੇਰ ਜੀ, ਇਸ ਵੇਲੇ ਅਸੀਂ ਜਿਹੜਾ ਫਗਵਾੜਾ ਤੋਂ ਪਿੱਛੇ ਜਿਹੜਾ ਪੁਲ ਚੜ੍ਹਦਾ ਤੇ ਜਲੰਧਰ ਤੋਂ ਲਵਲੀ ਤੋਂ ਅਗਲੇ ਬੰਨੇ ਇਹ ਨਗਰ ਆ, ਜਿੱਥੇ ਆ ਸਪਰੋੜ ਨਗਰ ਆ, ਜਿੱਥੇ ਬੀਕੇਯੂ ਦੁਆਬਾ ਵਾਲਿਆਂ ਦੇ ਸਾਥੀਆਂ ਨੇ ਲੰਗਰ ਲਾਇਆ ਹੈਗਾ ਵਾ, ਜਿਹੜਾ ਅੱਜ ਜਥਾ ਅੰਮ੍ਰਿਤਸਰ ਤੋਂ ਜਿਹੜਾ ਵਾ ਸ਼ੰਭੂ ਬਾਰਡਰ ਨੂੰ ਜਾ ਰਿਹਾ। ਤੇ ਇਹ ਇਹਨਾਂ ਦਾ ਧੰਨਵਾਦ ਕਰਦੇ ਆ। ਸਾਡੀਆਂ ਬੱਸਾਂ ਇੱਥੇ ਪਹੁੰਚ ਵੀ ਗਈਆਂ ਹੈਗੀਆਂ। ਤੋ ਸਾਰਿਆਂ ਨੂੰ ਬੇਨਤੀ ਆ, ਮੀਡੀਆ 'ਚ ਖਬਰ ਚੱਲ ਜੇ ਵੀ ਇੱਥੇ ਲੰਗਰ ਆ, ਇੱਥੇ ਲੰਗਰ ਛਕ ਕੇ ਫਿਰ ਜਿਹੜਾ ਵਾ ਟਰੈਕਟਰ ਟਰਾਲੀਆਂ ਦਾ, ਸੰਦਾਂ ਦਾ ਕਾਫਲਾ ਜਿਹੜਾ ਵਾ ਉਹ ਜਿਹੜਾ ਵਾ ਸ਼ੰਭੂ ਵੱਲ ਨੂੰ ਜਾਊਗਾ। ਧੰਨਵਾਦ।
ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਕਾਫਲਾ ਜੋ ਹੈ ਸ਼ੰਭੂ ਬਾਰਡਰ ਵੱਲ ਰਵਾਨਾ ਹੋ ਰਿਹਾ। ਤਸਵੀਰਾਂ ਤੁਸੀਂ ਵੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਲੈ ਕੇ ਕਿਸਾਨ ਸ਼ੰਭੂ ਦੇ ਵੱਲ ਰਵਾਨਾ ਹੋ ਗਏ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਟਰੈਕਟਰਾਂ ਦੀ ਗਿਣਤੀ ਕਰਦੇ ਥੱਕ ਜਾਓਗੇ, ਇੰਨੀਆਂ ਲੰਬੀਆਂ ਕਤਾਰਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤਾਂ ਸ਼ੰਭੂ ਅਤੇ ਇਕੱਠ ਜਿਹੜਾ ਗਾ ਦਿਨੋਂ ਦਿਨ ਵੱਧ ਰਿਹਾ ਹੈ, ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਬਾਰਡਰ ਦੇ ਉੱਪਰ ਜਾ ਰਹੇ ਨੇ। ਹਾਲਾਂਕਿ ਪਹਿਲਾਂ ਤੋਂ ਹੀ ਜੋ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਡਟੇ ਹੋਏ ਨੇ, ਆਪਣੀਆਂ ਹੱਕੀ ਮੰਗਾਂ ਦੇ ਲਈ ਲਗਾਤਾਰ ਧਰਨਾ ਜਾਰੀ ਹੈ। ਮੌਸਮ ਜਿਹੜਾ ਗਾ ਸਰਦੀ ਦਾ ਵੀ ਲੰਘ ਗਿਆ ਸੀ, ਗਰਮੀ ਦਾ ਵੀ ਲੰਘ ਗਿਆ, ਤਾਂ ਮੁੜ ਸਰਦੀ ਆ ਗਈ ਹੈ, ਪਰ ਆਪਣੀਆਂ ਹੱਕੀ ਮੰਗਾਂ ਦੇ ਲਈ ਡਟੇ ਹੋਏ ਨੇ ਕਿਸਾਨ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਵੱਡਾ ਕਾਫਲਾ ਕਿਸਾਨਾਂ ਦਾ ਜੋ ਹੈ ਸ਼ੰਭੂ ਵੱਲ ਰਵਾਨਾ ਹੋ ਗਿਆ। ਤਿਆਰੀਆਂ ਦੇ ਨਾਲ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਜਿਹੜੇ ਨੇ ਸ਼ੰਭੂ ਵੱਲ ਜਾ ਰਹੇ ਨੇ। ਤਾਂ ਆਪਣਾ ਰਾਸ਼ਨ ਪਾਣੀ, ਬਿਸਤਰਾ, ਮੰਜਾ, ਜੋ ਵੀ ਚੀਜ਼ ਦੀ ਲੋੜ ਹੁੰਦੀ ਹੈ ਘਰ ਦੇ ਵਿੱਚ, ਤਾਂ ਉਹ ਸਾਰਾ ਸਮਾਨ ਲੈ ਕੇ ਜੋ ਸ਼ੰਭੂ ਵੱਲ ਚੱਲੇ ਨੇ। ਤਸਵੀਰਾਂ ਤੁਸੀਂ ਵੇਖੋ, ਕਾਫਲਾ, ਲੰਬਾ ਕਾਫਲਾ, ਵੱਡਾ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਜਾ ਰਿਹਾ। ਤਾਂ ਬਿਆਸ ਤੋਂ ਜਿਹੜਾ ਪੂਰਾ ਕਾਫਲਾ ਚੱਲਿਆ, ਜਿਸ ਦੇ ਵਿੱਚ ਨੌਜਵਾਨ ਵੀ ਨੇ, ਬੱਚੇ ਵੀ ਨੇ, ਬਜ਼ੁਰਗ, ਬੀਬੀਆਂ, ਸਾਰੇ ਇਸ ਟਰੈਕਟਰ ਟਰਾਲੀਆਂ ਦੇ ਵਿੱਚ ਸਵਾਰ ਹੋ ਕੇ ਜੋ ਹੈ ਸ਼ੰਭੂ ਵੱਲ ਜਾ ਰਹੇ ਨੇ। ਤਸਵੀਰਾਂ ਤੁਸੀਂ ਵੇਖੋ ਤਾਂ ਵੱਡੀ ਗਿਣਤੀ ਦੇ ਵਿੱਚ ਇਹ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਰਵਾਨਾ ਹੋ ਰਿਹਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸ਼ੰਭੂ ਬਾਰਡਰ ਦੇ ਉੱਪਰ ਧਰਨਾ ਜੋ ਪ੍ਰਦਰਸ਼ਨ ਹੈ, ਜੋ ਬਾਰਡਰ ਤੇ ਮੋਰਚਾ ਜਿਹੜਾ ਗਾ ਉਹ ਕਈ ਮਹੀਨਿਆਂ ਤੋਂ ਜਿਹੜਾ ਜਾਰੀ ਹੈ, ਲਗਾਤਾਰ ਡਟੇ ਹੋਏ ਨੇ ਕਿਸਾਨ ਆਪਣੇ ਮੰਗਾਂ ਦੇ ਲਈ। ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਨੂੰ ਵੱਧ ਰਿਹਾ। ਹਾਲਾਂਕਿ ਖਨੌਰੀ ਬਾਰਡਰ ਦੇ ਉੱਪਰ ਵੀ ਕਿਸਾਨ ਡਟੇ ਹੋਏ ਨੇ। ਖਨੌਰੀ ਬਾਰਡਰ ਦੇ ਉੱਪਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਜੋ ਆਪਣੀ ਭੁੱਖ ਹੜਤਾਲ ਲਗਾਤਾਰ ਜਾਰੀ ਹੈ, ਆਪਣਾ ਮਰਨ ਵਰਤ ਲਗਾਤਾਰ ਜਾਰੀ ਹੈ ਤੇ ਨਾਲ ਹੋਰ ਵੀ ਕਿਸਾਨ ਉਹਨਾਂ ਦੇ ਨਾਲ ਜਿਹੜੇ ਨੇ ਬੈਠੇ ਨੇ। ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਪਰ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਉਹ ਜਿਹੜੇ ਨੇ ਅਗਵਾਈ ਕਰ ਰਹੇ, ਤਾਂ ਹੋਰ ਵੀ ਕਈ ਕਿਸਾਨ ਆਗੂ ਉਹਨਾਂ ਦੇ ਨਾਲ ਹੈਗੇ ਨੇ। ਤਾਂ ਸ਼ੰਭੂ ਵੱਲ ਨੂੰ ਇੱਕ ਜੋ ਮੋਰਚਾ ਵਧਿਆ, ਤਾਂ ਤੁਸੀਂ ਦੇਖੋ, ਮਾਫ ਕਰਨਾ, ਸ਼ੰਭੂ ਵੱਲ ਨੂੰ ਜਿਹੜਾ ਹੈਗਾ ਪੂਰਾ ਟਰੈਕਟਰਾਂ ਦਾ ਕਾਫਲਾ ਕਿਸਾਨ ਜਿਹੜੇ ਹੈਗੇ ਨੇ ਉਹ ਵੱਧ ਰਹੇ ਨੇ। ਤਸਵੀਰਾਂ ਤੁਸੀਂ ਵੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਦੇ ਵੱਲ। ਤਸਵੀਰਾਂ ਤੁਸੀਂ ਦੇਖੋ, ਬੀਬੀਆਂ, ਬੱਚੇ, ਬਜ਼ੁਰਗ, ਨੌਜਵਾਨ ਸਾਰੇ ਇਸ ਕਾਫਲੇ ਦੇ ਵਿੱਚ ਹੈਗੇ ਨੇ। ਤਾਂ ਆਪਣਾ ਸਾਰਾ ਜ਼ਰੂਰੀ ਸਮਾਨ ਲੈ ਕੇ ਜੋ ਨੇ ਕਿਸਾਨ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਦੇ ਵੱਲ। ਸ਼ੰਭੂ ਬਾਰਡਰ ਤੇ ਕਿਸਾਨਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਤਾਂ ਕੇਂਦਰ ਤੇ ਦਬਾਅ ਪਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ। ਹਾਲਾਂਕਿ ਗੱਲ ਨਹੀਂ ਬਣ ਰਹੀ ਹੈ ਕੇਂਦਰ ਦੇ ਨਾਲ, ਕਿਉਂਕਿ ਕੇਂਦਰ ਕਹਿ ਰਹੀ ਹੈ ਕਿ ਉਹਨਾਂ ਨੇ ਆਪਣੇ ਜੋ ਹੈ ਆਪਣੇ ਤਰਕ ਰੱਖ ਰਹੀ ਹੈ, ਕਿਉਂਕਿ ਪੈਦਲ ਜਾਣ ਦੀ ਕੋਸ਼ਿਸ਼ ਵੀ ਕਿਸਾਨਾਂ ਨੇ ਅੱਗੇ ਕੀਤੀ ਦਿੱਲੀ ਜਾਣ ਦੇ ਲਈ, ਪਰ ਨਹੀਂ ਸੀ ਜਾਣ ਦਿੱਤਾ ਗਿਆ। ਕਿਸਾਨਾਂ ਦਾ ਆਪਣਾ ਤਰਕ ਹੈ ਤੇ ਕੇਂਦਰ ਦਾ ਆਪਣਾ ਤਰਕ ਹੈ, ਜਿਸ ਕਰਕੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਹੀ ਜੋ ਹੈ ਰੋਕਿਆ ਗਿਆ ਪ੍ਰਸ਼ਾਸਨ ਦੇ ਵੱਲੋਂ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਪੱਕਾ ਮੋਰਚਾ ਉੱਥੇ ਲਾ ਰਿਹਾ ਗਿਆ, ਜਿਵੇਂ ਕਿ ਕਿਸਾਨਾਂ ਨੇ ਲਾ ਰੱਖਿਆ, ਉਵੇਂ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਹੈਗਾ ਬੰਦੋਬਸਤ ਉੱਥੇ ਕੀਤੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਹੈਗੇ ਨੇ ਸ਼ੰਭੂ ਵੱਲ ਉਹਨਾਂ ਨੇ ਚਾਲੇ ਪਾ ਦਿੱਤੇ ਨੇ।
ਮੈਂ ਸਰਵਣ ਸਿੰਘ ਪੰਧੇਰ ਜੀ, ਇਸ ਵੇਲੇ ਅਸੀਂ ਜਿਹੜਾ ਫਗਵਾੜਾ ਤੋਂ ਪਿੱਛੇ ਜਿਹੜਾ ਪੁਲ ਚੜ੍ਹਦਾ ਤੇ ਜਲੰਧਰ ਤੋਂ ਲਵਲੀ ਤੋਂ ਅਗਲੇ ਬੰਨੇ ਇਹ ਨਗਰ ਆ, ਜਿੱਥੇ ਆ ਸਪਰੋੜ ਨਗਰ ਆ, ਜਿੱਥੇ ਬੀਕੇਯੂ ਦੁਆਬਾ ਵਾਲਿਆਂ ਦੇ ਸਾਥੀਆਂ ਨੇ ਲੰਗਰ ਲਾਇਆ ਹੈਗਾ ਵਾ, ਜਿਹੜਾ ਅੱਜ ਜਥਾ ਅੰਮ੍ਰਿਤਸਰ ਤੋਂ ਜਿਹੜਾ ਵਾ ਸ਼ੰਭੂ ਬਾਰਡਰ ਨੂੰ ਜਾ ਰਿਹਾ। ਤੇ ਇਹ ਇਹਨਾਂ ਦਾ ਧੰਨਵਾਦ ਕਰਦੇ ਆ। ਸਾਡੀਆਂ ਬੱਸਾਂ ਇੱਥੇ ਪਹੁੰਚ ਵੀ ਗਈਆਂ ਹੈਗੀਆਂ। ਤੋ ਸਾਰਿਆਂ ਨੂੰ ਬੇਨਤੀ ਹੈ, ਮੀਡੀਆ ਦੀ ਖਬਰ ਚੱਲ ਜੇ ਵੀ ਇੱਥੇ ਲੰਗਰ ਆ, ਇੱਥੇ ਲੰਗਰ ਛਕ ਕੇ ਫਿਰ ਜਿਹੜਾ ਵਾ ਟਰੈਕਟਰ ਟਰਾਲੀਆਂ ਦਾ, ਸੰਦਾਂ ਦਾ ਕਾਫਲਾ ਜਿਹੜਾ ਵਾ ਉਹ ਜਿਹੜਾ ਵਾ ਸ਼ੰਭੂ ਵੱਲ ਨੂੰ ਜਾਊਗਾ। ਧੰਨਵਾਦ।
ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਕਾਫਲਾ ਜੋ ਹੈ ਸ਼ੰਭੂ ਬਾਰਡਰ ਵੱਲ ਰਵਾਨਾ ਹੋ ਰਿਹਾ। ਤਸਵੀਰਾਂ ਤੁਸੀਂ ਵੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਲੈ ਕੇ ਕਿਸਾਨ ਸ਼ੰਭੂ ਦੇ ਵੱਲ ਰਵਾਨਾ ਹੋ ਗਏ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਟਰੈਕਟਰਾਂ ਦੀ ਗਿਣਤੀ ਕਰਦੇ ਥੱਕ ਜਾਓਗੇ, ਇੰਨੀਆਂ ਲੰਬੀਆਂ ਕਤਾਰਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤਾਂ ਸ਼ੰਭੂ ਅਤੇ ਇਕੱਠ ਜਿਹੜਾ ਗਾ ਦਿਨੋਂ ਦਿਨ ਵੱਧ ਰਿਹਾ ਹੈ। ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਬਾਰਡਰ ਦੇ ਉੱਪਰ ਜਾ ਰਹੇ ਨੇ। ਹਾਲਾਂਕਿ ਪਹਿਲਾਂ ਤੋਂ ਹੀ ਜੋ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਡਟੇ ਹੋਏ ਨੇ ਆਪਣੀਆਂ ਹੱਕੀ ਮੰਗਾਂ ਦੇ ਲਈ, ਲਗਾਤਾਰ ਧਰਨਾ ਜਾਰੀ ਹੈ। ਮੌਸਮ ਜਿਹੜਾ ਗਾ ਸਰਦੀ ਦਾ ਵੀ ਲੰਘ ਗਿਆ ਸੀ, ਗਰਮੀ ਦਾ ਵੀ ਲੰਘ ਗਿਆ, ਤਾਂ ਮੁੜ ਸਰਦੀ ਆ ਗਈ ਹੈ, ਪਰ ਆਪਣੀਆਂ ਹੱਕੀ ਮੰਗਾਂ ਦੇ ਲਈ ਡਟੇ ਹੋਏ ਨੇ ਕਿਸਾਨ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਵੱਡਾ ਕਾਫਲਾ ਕਿਸਾਨਾਂ ਦਾ ਜੋ ਹੈ ਸ਼ੰਭੂ ਵੱਲ ਰਵਾਨਾ ਹੋ ਗਿਆ। ਤਿਆਰੀਆਂ ਦੇ ਨਾਲ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਜਿਹੜੇ ਨੇ ਸ਼ੰਭੂ ਵੱਲ ਜਾ ਰਹੇ ਨੇ। ਤਾਂ ਆਪਣਾ ਰਾਸ਼ਨ ਪਾਣੀ, ਬਿਸਤਰਾ, ਮੰਜਾ, ਜੋ ਵੀ ਚੀਜ਼ ਦੀ ਲੋੜ ਹੁੰਦੀ ਹੈ ਘਰ ਦੇ ਵਿੱਚ, ਤਾਂ ਉਹ ਸਾਰਾ ਸਮਾਨ ਲੈ ਕੇ ਜੋ ਸ਼ੰਭੂ ਵੱਲ ਚੱਲੇ ਨੇ। ਤਸਵੀਰਾਂ ਤੁਸੀਂ ਵੇਖੋ, ਕਾਫਲਾ, ਲੰਬਾ ਕਾਫਲਾ, ਵੱਡਾ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਜਾ ਰਿਹਾ। ਤਾਂ ਬਿਆਸ ਤੋਂ ਜਿਹੜਾ ਪੂਰਾ ਕਾਫਲਾ ਚੱਲਿਆ, ਜਿਸ ਦੇ ਵਿੱਚ ਨੌਜਵਾਨ ਵੀ ਨੇ, ਬੱਚੇ ਵੀ ਨੇ, ਬਜ਼ੁਰਗ, ਬੀਬੀਆਂ, ਸਾਰੇ ਇਸ ਟਰੈਕਟਰ ਟਰਾਲੀਆਂ ਦੇ ਵਿੱਚ ਸਵਾਰ ਹੋ ਕੇ ਜੋ ਹੈ ਸ਼ੰਭੂ ਵੱਲ ਜਾ ਰਹੇ ਨੇ। ਤਸਵੀਰਾਂ ਤੁਸੀਂ ਵੇਖੋ ਤਾਂ ਵੱਡੀ ਗਿਣਤੀ ਦੇ ਵਿੱਚ ਇਹ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਰਵਾਨਾ ਹੋ ਰਿਹਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸ਼ੰਭੂ ਬਾਰਡਰ ਦੇ ਉੱਪਰ ਧਰਨਾ ਜੋ ਪ੍ਰਦਰਸ਼ਨ ਹੈ, ਜੋ ਬਾਰਡਰ ਤੇ ਮੋਰਚਾ ਜਿਹੜਾ ਗਾ ਉਹ ਕਈ ਮਹੀਨਿਆਂ ਤੋਂ ਜਿਹੜਾ ਜਾਰੀ ਹੈ, ਲਗਾਤਾਰ ਡਟੇ ਹੋਏ ਨੇ ਕਿਸਾਨ ਆਪਣੇ ਮੰਗਾਂ ਦੇ ਲਈ। ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਨੂੰ ਵੱਧ ਰਿਹਾ। ਹਾਲਾਂਕਿ ਖਨੌਰੀ ਬਾਰਡਰ ਦੇ ਉੱਪਰ ਵੀ ਕਿਸਾਨ ਡਟੇ ਹੋਏ ਨੇ। ਖਨੌਰੀ ਬਾਰਡਰ ਦੇ ਉੱਪਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਜੋ ਆਪਣੀ ਭੁੱਖ ਹੜਤਾਲ ਲਗਾਤਾਰ ਜਾਰੀ ਹੈ, ਆਪਣਾ ਮਰਨ ਵਰਤ ਲਗਾਤਾਰ ਜਾਰੀ ਹੈ, ਤੇ ਨਾਲ ਹੋਰ ਵੀ ਕਿਸਾਨ ਉਹਨਾਂ ਦੇ ਨਾਲ ਜਿਹੜੇ ਨੇ ਬੈਠੇ ਨੇ। ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਪਰ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਉਹ ਜਿਹੜੇ ਨੇ ਅਗਵਾਈ ਕਰ ਰਹੇ, ਤਾਂ ਹੋਰ ਵੀ ਕਈ ਕਿਸਾਨ ਆਗੂ ਉਹਨਾਂ ਦੇ ਨਾਲ ਹੈਗੇ ਨੇ। ਤਾਂ ਸ਼ੰਭੂ ਵੱਲ ਨੂੰ ਇੱਕ ਜੋ ਮੋਰਚਾ ਵਧਿਆ, ਤਾਂ ਤੁਸੀਂ ਦੇਖੋ, ਮਾਫ ਕਰਨਾ, ਸ਼ੰਭੂ ਵੱਲ ਨੂੰ ਜਿਹੜਾ ਹੈਗਾ ਪੂਰਾ ਟਰੈਕਟਰਾਂ ਦਾ ਕਾਫਲਾ, ਕਿਸਾਨ ਜਿਹੜੇ ਹੈਗੇ ਨੇ ਉਹ ਵੱਧ ਰਹੇ ਨੇ। ਤਸਵੀਰਾਂ ਤੁਸੀਂ ਵੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਦੇ ਵੱਲ। ਤਸਵੀਰਾਂ ਤੁਸੀਂ ਦੇਖੋ, ਬੀਬੀਆਂ, ਬੱਚੇ, ਬਜ਼ੁਰਗ, ਨੌਜਵਾਨ ਸਾਰੇ ਇਸ ਕਾਫਲੇ ਦੇ ਵਿੱਚ ਹੈਗੇ ਨੇ। ਤਾਂ ਆਪਣਾ ਸਾਰਾ ਜ਼ਰੂਰੀ ਸਮਾਨ ਲੈ ਕੇ ਜੋ ਨੇ ਕਿਸਾਨ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਦੇ ਵੱਲ। ਸ਼ੰਭੂ ਬਾਰਡਰ ਤੇ ਕਿਸਾਨਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਤਾਂ ਕੇਂਦਰ ਤੇ ਦਬਾਅ ਪਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ। ਹਾਲਾਂਕਿ ਗੱਲ ਨਹੀਂ ਬਣ ਰਹੀ ਹੈ ਕੇਂਦਰ ਦੇ ਨਾਲ, ਕਿਉਂਕਿ ਕੇਂਦਰ ਕਹਿ ਰਹੀ ਹੈ ਕਿ ਉਹਨਾਂ ਨੇ ਆਪਣੇ ਜੋ ਹੈ ਆਪਣੇ ਤਰਕ ਰੱਖ ਰਹੀ ਹੈ, ਕਿਉਂਕਿ ਪੈਦਲ ਜਾਣ ਦੀ ਕੋਸ਼ਿਸ਼ ਵੀ ਕਿਸਾਨਾਂ ਨੇ ਅੱਗੇ ਕੀਤੀ ਦਿੱਲੀ ਜਾਣ ਦੇ ਲਈ, ਪਰ ਨਹੀਂ ਸੀ ਜਾਣ ਦਿੱਤਾ ਗਿਆ। ਕਿਸਾਨਾਂ ਦਾ ਆਪਣਾ ਤਰਕ।
ਆ ਚੱਲੀਆਂ ਡਬਲ ਟਰੈਕਟਰ ਟਰਾਲੀਆਂ ਬਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜ਼ਿਲ੍ਹਾ ਅੰਮ੍ਰਿਤਸਰ ਤੋਂ
ਅਰਜਨ ਚੱਲਿਆ ਬਈ ਪਿੰਡ ਜਹਾਂਗੀਰ ਦਾ, ਲੱਡੂ ਨਗਰ ਜ਼ੋਨ।
ਸ਼ੰਭੂ ਵਾਸਤੇ ਜਿਹੜਾ ਜਥਾ ਆ ਉਹ ਰਵਾਨਾ ਹੋ ਚੱਲਿਆ ਅੱਜ 30 ਤਰੀਕ।
ਆ ਚੱਲੇ ਜੇ ਨਿਊ ਹਾਲੈਂਡ ਆ ਚੱਲਿਆ ਲਿਆ ਸ਼ੇਰ।
ਪਰਲੇ ਬੰਨੇ ਟ੍ਰੈਫਿਕ ਦਾ ਵੀ ਕੰਟਰੋਲ ਕਰਿਓ ਜੀ, ਟ੍ਰੈਫਿਕ ਦਾ ਵੀ ਕੰਟਰੋਲ ਕਰਿਓ ਪਰਿਓ।
ਬਿਲਕੁਲ ਸਲੋ ਸਲੋ ਭਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜਦੋਂ ਚੜਨਾ ਵਾ ਲਾਈਨ ਤੇ ਖੱਬੇ ਹੱਥ ਆਪਣੇ ਹੱਥ ਹੀ ਰਹਿਣਾ ਆ।
ਸਰਕਾਰ ਕਿੰਨਾ ਕੁ ਚੱਲਣ ਦਿੰਦੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੇਖਣੋਂ ਨਾ ਹਟੋ ਮੇਰੇ ਵੀਰ।
ਆਪਣੇ ਖੱਬੇ ਹੱਥੀ ਰਹਿਣਾ, ਪਰਲੀ ਲੇਨ ਦੇ ਵਿੱਚ ਨਹੀਂ ਜਾਣਾ।
ਆ ਚੱਲਿਆ ਜੇ ਮੇਰੇ,
ਜਦੋਂ ਇੱਥੋਂ ਚੜਨਾ ਵਾ ਟਰੈਕ ਤੇ ਆਪਣੇ ਹੱਥ ਰਹਿਣਾ ਵਾ।
ਠੀਕ ਆ ਜੀ, ਆ ਚੱਲਿਆ ਜੇ 500।
ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਆ, ਕਿਸਾਨ, ਮਜ਼ਦੂਰ ਸਵਾਰ ਹੋ ਗਏ, ਨੌਜਵਾਨ, ਬੱਚੇ, ਬਜ਼ੁਰਗ ਇਸ ਮੋਰਚੇ ਦੇ ਵਿੱਚ ਹਿੱਸਾ ਬਣਨ ਲਈ ਜਿਹੜੇ ਆ ਉਹ ਜਾ ਰਹੇ ਆ। ਵੱਡੀ ਗਿਣਤੀ ਦੇ ਵਿੱਚ ਵੇਖੋਗੇ ਤੁਸੀਂ, ਅਸੀਂ ਸ਼ਾਇਦ ਪੂਰਾ ਕਾਫਲਾ ਦਿਖਾ ਨਹੀਂ ਪਾਵਾਂਗੇ ਔਰ ਇਹ ਲਗਾਤਾਰ ਕਾਫਲੇ ਜਿਹੜੇ ਆ ਸ਼ੰਭੂ ਵੱਲ ਵਧ ਰਹੇ ਆ।
ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਕਾਫਲਾ ਜੋ ਹੈ ਸ਼ੰਭੂ ਬਾਰਡਰ ਵੱਲ ਰਵਾਨਾ ਹੋ ਰਿਹਾ। ਤਸਵੀਰਾਂ ਤੁਸੀਂ ਵੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਲੈ ਕੇ ਕਿਸਾਨ ਸ਼ੰਭੂ ਦੇ ਵੱਲ ਰਵਾਨਾ ਹੋ ਗਏ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਟਰੈਕਟਰਾਂ ਦੀ ਗਿਣਤੀ ਕਰਦੇ ਥੱਕ ਜਾਓਗੇ, ਇੰਨੀਆਂ ਲੰਬੀਆਂ ਕਤਾਰਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤਾਂ ਸ਼ੰਭੂ ਅਤੇ ਇਕੱਠ ਜਿਹੜਾ ਗਾ ਦਿਨੋਂ ਦਿਨ ਵੱਧ ਰਿਹਾ ਹੈ। ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਬਾਰਡਰ ਦੇ ਉੱਪਰ ਜਾ ਰਹੇ ਨੇ। ਹਾਲਾਂਕਿ ਪਹਿਲਾਂ ਤੋਂ ਹੀ ਜੋ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਡਟੇ ਹੋਏ ਨੇ, ਆਪਣੀਆਂ ਹੱਕੀ ਮੰਗਾਂ ਦੇ ਲਈ ਲਗਾਤਾਰ ਧਰਨਾ ਜਾਰੀ ਹੈ। ਮੌਸਮ ਜਿਹੜਾ ਗਾ ਸਰਦੀ ਦਾ ਵੀ ਲੰਘ ਗਿਆ ਸੀ, ਗਰਮੀ ਦਾ ਵੀ ਲੰਘ ਗਿਆ, ਤਾਂ ਮੁੜ ਸਰਦੀ ਆ ਗਈ ਹੈ, ਪਰ ਆਪਣੀਆਂ ਹੱਕੀ ਮੰਗਾਂ ਦੇ ਲਈ ਡਟੇ ਹੋਏ ਨੇ ਕਿਸਾਨ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਵੱਡਾ ਕਾਫਲਾ ਕਿਸਾਨਾਂ ਦਾ ਜੋ ਹੈ ਸ਼ੰਭੂ ਵੱਲ ਰਵਾਨਾ ਹੋ ਗਿਆ। ਤਿਆਰੀਆਂ ਦੇ ਨਾਲ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਜਿਹੜੇ ਨੇ ਸ਼ੰਭੂ ਵੱਲ ਜਾ ਰਹੇ ਨੇ। ਤਾਂ ਆਪਣਾ ਰਾਸ਼ਨ ਪਾਣੀ, ਬਿਸਤਰਾ, ਮੰਜਾ, ਜੋ ਵੀ ਚੀਜ਼ ਦੀ ਲੋੜ ਹੁੰਦੀ ਹੈ ਘਰ ਦੇ ਵਿੱਚ, ਤਾਂ ਉਹ ਸਾਰਾ ਸਮਾਨ ਲੈ ਕੇ ਜੋ ਸ਼ੰਭੂ ਵੱਲ ਚੱਲੇ ਨੇ। ਤਸਵੀਰਾਂ ਤੁਸੀਂ ਵੇਖੋ, ਕਾਫਲਾ, ਲੰਬਾ ਕਾਫਲਾ, ਵੱਡਾ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਜਾ ਰਿਹਾ। ਤਾਂ ਬਿਆਸ ਤੋਂ ਜਿਹੜਾ ਪੂਰਾ ਕਾਫਲਾ ਚੱਲਿਆ, ਜਿਸ ਦੇ ਵਿੱਚ ਨੌਜਵਾਨ ਵੀ ਨੇ, ਬੱਚੇ ਵੀ ਨੇ, ਬਜ਼ੁਰਗ, ਬੀਬੀਆਂ, ਸਾਰੇ ਇਸ ਟਰੈਕਟਰ ਟਰਾਲੀਆਂ ਦੇ ਵਿੱਚ ਸਵਾਰ ਹੋ ਕੇ ਜੋ ਹੈ ਸ਼ੰਭੂ ਵੱਲ ਜਾ ਰਹੇ ਨੇ। ਤਸਵੀਰਾਂ ਤੁਸੀਂ ਵੇਖੋ ਤਾਂ ਵੱਡੀ ਗਿਣਤੀ ਦੇ ਵਿੱਚ ਇਹ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਰਵਾਨਾ ਹੋ ਰਿਹਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸ਼ੰਭੂ ਬਾਰਡਰ ਦੇ ਉੱਪਰ ਧਰਨਾ ਜੋ ਪ੍ਰਦਰਸ਼ਨ ਹੈ, ਜੋ ਬਾਰਡਰ ਤੇ ਮੋਰਚਾ ਜਿਹੜਾ ਗਾ ਉਹ ਕਈ ਮਹੀਨਿਆਂ ਤੋਂ ਜਿਹੜਾ ਜਾਰੀ ਹੈ, ਲਗਾਤਾਰ ਡਟੇ ਹੋਏ ਨੇ ਕਿਸਾਨ ਆਪਣੇ ਮੰਗਾਂ ਦੇ ਲਈ। ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਨੂੰ ਵੱਧ ਰਿਹਾ। ਹਾਲਾਂਕਿ ਖਨੌਰੀ ਬਾਰਡਰ ਦੇ ਉੱਪਰ ਵੀ ਕਿਸਾਨ ਡਟੇ ਹੋਏ ਨੇ। ਖਨੌਰੀ ਬਾਰਡਰ ਦੇ ਉੱਪਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਜੋ ਆਪਣੀ ਭੁੱਖ ਹੜਤਾਲ ਲਗਾਤਾਰ ਜਾਰੀ ਹੈ, ਆਪਣਾ ਮਰਨ ਵਰਤ ਲਗਾਤਾਰ ਜਾਰੀ ਹੈ, ਤੇ ਨਾਲ ਹੋਰ ਵੀ ਕਿਸਾਨ ਉਹਨਾਂ ਦੇ ਨਾਲ ਜਿਹੜੇ ਨੇ ਬੈਠੇ ਨੇ। ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਪਰ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਉਹ ਜਿਹੜੇ ਨੇ ਅਗਵਾਈ ਕਰ ਰਹੇ, ਤਾਂ ਹੋਰ ਵੀ ਕਈ ਕਿਸਾਨ ਆਗੂ ਉਹਨਾਂ ਦੇ ਨਾਲ ਹੈਗੇ ਨੇ। ਤਾਂ ਸ਼ੰਭੂ ਵੱਲ ਨੂੰ ਇੱਕ ਜੋ ਮੋਰਚਾ ਵਧਿਆ, ਤਾਂ ਤੁਸੀਂ ਦੇਖੋ, ਮਾਫ ਕਰਨਾ, ਸ਼ੰਭੂ ਵੱਲ ਨੂੰ ਜਿਹੜਾ ਹੈਗਾ ਪੂਰਾ ਟਰੈਕਟਰਾਂ ਦਾ ਕਾਫਲਾ ਕਿਸਾਨ ਜਿਹੜੇ ਹੈਗੇ ਨੇ ਉਹ ਵੱਧ ਰਹੇ ਨੇ। ਤਸਵੀਰਾਂ ਤੁਸੀਂ ਵੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਦੇ ਵੱਲ। ਤਸਵੀਰਾਂ ਤੁਸੀਂ ਦੇਖੋ, ਬੀਬੀਆਂ, ਬੱਚੇ, ਬਜ਼ੁਰਗ, ਨੌਜਵਾਨ ਸਾਰੇ ਇਸ ਕਾਫਲੇ ਦੇ ਵਿੱਚ ਹੈਗੇ ਨੇ। ਤਾਂ ਆਪਣਾ ਸਾਰਾ ਜ਼ਰੂਰੀ ਸਮਾਨ ਲੈ ਕੇ ਜੋ ਨੇ ਕਿਸਾਨ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਦੇ ਵੱਲ। ਸ਼ੰਭੂ ਬਾਰਡਰ ਤੇ ਕਿਸਾਨਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਤਾਂ ਕੇਂਦਰ ਤੇ ਦਬਾਅ ਪਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ। ਹਾਲਾਂਕਿ ਗੱਲ ਨਹੀਂ ਬਣ ਰਹੀ ਹੈ ਕੇਂਦਰ ਦੇ ਨਾਲ, ਕਿਉਂਕਿ ਕੇਂਦਰ ਕਹਿ ਰਹੀ ਹੈ ਕਿ ਉਹਨਾਂ ਨੇ ਆਪਣੇ ਜੋ ਹੈ ਆਪਣੇ ਤਰਕ ਰੱਖ ਰਹੀ ਹੈ, ਕਿਉਂਕਿ ਪੈਦਲ ਜਾਣ ਦੀ ਕੋਸ਼ਿਸ਼ ਵੀ ਕਿਸਾਨਾਂ ਨੇ ਅੱਗੇ ਕੀਤੀ ਦਿੱਲੀ ਜਾਣ ਦੇ ਲਈ, ਪਰ ਨਹੀਂ ਸੀ ਜਾਣ ਦਿੱਤਾ ਗਿਆ। ਕਿਸਾਨਾਂ ਦਾ ਆਪਣਾ ਤਰਕ ਹੈ ਤੇ ਕੇਂਦਰ ਦਾ ਆਪਣਾ ਤਰਕ ਹੈ, ਜਿਸ ਕਰਕੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਹੀ ਜੋ ਹੈ ਰੋਕਿਆ ਗਿਆ ਪ੍ਰਸ਼ਾਸਨ ਦੇ ਵੱਲੋਂ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਪੱਕਾ ਮੋਰਚਾ ਉੱਥੇ ਲਾ ਰਿਹਾ ਗਿਆ, ਜਿਵੇਂ ਕਿ ਕਿਸਾਨਾਂ ਨੇ ਲਾ ਰੱਖਿਆ, ਉਵੇਂ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਹੈਗਾ ਬੰਦੋਬਸਤ ਉੱਥੇ ਕੀਤੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਹੈਗੇ ਨੇ ਸ਼ੰਭੂ ਵੱਲ ਉਹਨਾਂ ਨੇ ਚਾਲੇ ਪਾ ਦਿੱਤੇ ਨੇ।
ਮੈਂ ਸਰਵਣ ਸਿੰਘ ਪੰਧੇਰ ਜੀ, ਇਸ ਵੇਲੇ ਅਸੀਂ ਜਿਹੜਾ ਫਗਵਾੜਾ ਤੋਂ ਪਿੱਛੇ ਜਿਹੜਾ ਪੁਲ ਚੜ੍ਹਦਾ ਤੇ ਜਲੰਧਰ ਤੋਂ ਲਵਲੀ ਤੋਂ ਅਗਲੇ ਬੰਨੇ ਇਹ ਨਗਰ ਆ, ਜਿੱਥੇ ਆ ਸਪਰੋੜ ਨਗਰ ਆ, ਜਿੱਥੇ ਬੀਕੇਯੂ ਦੁਆਬਾ ਵਾਲਿਆਂ ਦੇ ਸਾਥੀਆਂ ਨੇ ਲੰਗਰ ਲਾਇਆ ਹੈਗਾ ਵਾ, ਜਿਹੜਾ ਅੱਜ ਜਥਾ ਅੰਮ੍ਰਿਤਸਰ ਤੋਂ ਜਿਹੜਾ ਵਾ ਸ਼ੰਭੂ ਬਾਰਡਰ ਨੂੰ ਜਾ ਰਿਹਾ। ਤੇ ਇਹ ਇਹਨਾਂ ਦਾ ਧੰਨਵਾਦ ਕਰਦੇ ਆ। ਸਾਡੀਆਂ ਬੱਸਾਂ ਇੱਥੇ ਪਹੁੰਚ ਵੀ ਗਈਆਂ ਹੈਗੀਆਂ। ਤੋ ਸਾਰਿਆਂ ਨੂੰ ਬੇਨਤੀ ਆ, ਮੀਡੀਆ ਦੀ ਖਬਰ ਚੱਲ ਜੇ ਵੀ ਇੱਥੇ ਲੰਗਰ ਆ, ਇੱਥੇ ਲੰਗਰ ਛਕ ਕੇ ਫਿਰ ਜਿਹੜਾ ਵਾ ਟਰੈਕਟਰ ਟਰਾਲੀਆਂ ਦਾ, ਸੰਦਾਂ ਦਾ ਕਾਫਲਾ ਜਿਹੜਾ ਵਾ ਉਹ ਜਿਹੜਾ ਵਾ ਸ਼ੰਭੂ ਵੱਲ ਨੂੰ ਜਾਊਗਾ। ਧੰਨਵਾਦ। ਆ ਚੱਲੀਆਂ ਡਬਲ ਟਰੈਕਟਰ ਟਰਾਲੀਆਂ ਬਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜ਼ਿਲ੍ਹਾ ਅੰਮ੍ਰਿਤਸਰ ਤੋਂ
ਅਰਜਨ ਚੱਲਿਆ ਬਈ ਪਿੰਡ ਜਹਾਂਗੀਰ ਦਾ, ਲੱਧੂ ਨੰਗਲ ਜ਼ੋਨ।
ਸ਼ੰਭੂ ਵਾਸਤੇ ਜਿਹੜਾ ਜਥਾ ਆ ਉਹ ਰਵਾਨਾ ਹੋ ਚੱਲਿਆ ਅੱਜ 30 ਤਰੀਕ।
ਆ ਚੱਲੇ ਜੇ ਨਿਊ ਹਾਲੈਂਡ, ਆ ਚੱਲਿਆ ਜੇ ਵੀ ਲੇਨ।
ਪਰਲੇ ਬੰਨੇ ਟ੍ਰੈਫਿਕ ਦਾ ਵੀ ਕੰਟਰੋਲ ਕਰਿਓ ਜੀ, ਟ੍ਰੈਫਿਕ ਦਾ ਵੀ ਕੰਟਰੋਲ ਕਰਿਓ ਪਰਿਓ।
ਬਿਲਕੁਲ ਸਲੋ ਸਲੋ ਭਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜਦੋਂ ਚੜ੍ਹਨਾ ਵਾ ਲਾਈਨ ਤੇ ਖੱਬੇ ਹੱਥ ਆਪਣੇ ਹੱਥ ਹੀ ਰਹਿਣਾ ਆ,
ਸਰਕਾਰ ਕਿੰਨਾ ਕੁ ਚੱਲਣ ਦਿੰਦੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੇਖਣੋਂ ਨਾ ਹਟੋ ਮੇਰੇ ਵੀਰ।
ਆਪਣੇ ਖੱਬੇ ਹੱਥ ਹੀ ਰਹਿਣਾ, ਪਰਲੀ ਲੇਨ ਦੇ ਵਿੱਚ ਨਹੀਂ ਜਾਣਾ।
ਆ ਚੱਲਿਆ ਜੇ ਮੇਰੇ,
ਜਦੋਂ ਇੱਥੋਂ ਚੜ੍ਹਨਾ ਵਾ ਟਰੈਕ ਤੇ ਆਪਣੇ ਹੱਥ ਰਹਿਣਾ ਵਾ।
ਠੀਕ ਆ ਜੀ, ਆ ਚੱਲਿਆ ਜੇ 5।
ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਆ, ਕਿਸਾਨ, ਮਜ਼ਦੂਰ ਸਵਾਰ ਹੋ ਗਏ, ਨੌਜਵਾਨ, ਬੱਚੇ, ਬਜ਼ੁਰਗ ਇਸ ਮੋਰਚੇ ਦੇ ਵਿੱਚ ਹਿੱਸਾ ਬਣਨ ਲਈ ਜਿਹੜੇ ਆ ਉਹ ਜਾ ਰਹੇ ਆ। ਵੱਡੀ ਗਿਣਤੀ ਦੇ ਵਿੱਚ ਵੇਖੋਗੇ ਤੁਸੀਂ, ਅਸੀਂ ਸ਼ਾਇਦ ਪੂਰਾ ਕਾਫਲਾ ਦਿਖਾ ਨਹੀਂ ਪਾਵਾਂਗੇ ਔਰ ਇਹ ਲਗਾਤਾਰ ਕਾਫਲੇ ਜਿਹੜੇ ਆ ਸ਼ੰਭੂ ਵੱਲ ਵਧ ਰਹੇ ਆ।
ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਕਾਫਲਾ ਜੋ ਹੈ ਸ਼ੰਭੂ ਬਾਰਡਰ ਵੱਲ ਰਵਾਨਾ ਹੋ ਰਿਹਾ। ਤਸਵੀਰਾਂ ਤੁਸੀਂ ਵੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਲੈ ਕੇ ਕਿਸਾਨ ਸ਼ੰਭੂ ਦੇ ਵੱਲ ਰਵਾਨਾ ਹੋ ਗਏ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਟਰੈਕਟਰਾਂ ਦੀ ਗਿਣਤੀ ਕਰਦੇ ਥੱਕ ਜਾਓਗੇ, ਇੰਨੀਆਂ ਲੰਬੀਆਂ ਕਤਾਰਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤਾਂ ਸ਼ੰਭੂ ਅਤੇ ਇਕੱਠ ਜਿਹੜਾ ਗਾ ਦਿਨੋਂ ਦਿਨ ਵੱਧ ਰਿਹਾ ਹੈ। ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਬਾਰਡਰ ਦੇ ਉੱਪਰ ਜਾ ਰਹੇ ਨੇ। ਹਾਲਾਂਕਿ ਪਹਿਲਾਂ ਤੋਂ ਹੀ ਜੋ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਡਟੇ ਹੋਏ ਨੇ ਆਪਣੀਆਂ ਹੱਕੀ ਮੰਗਾਂ ਦੇ ਲਈ, ਲਗਾਤਾਰ ਧਰਨਾ ਜਾਰੀ ਹੈ। ਮੌਸਮ ਜਿਹੜਾ ਗਾ ਸਰਦੀ ਦਾ ਵੀ ਲੰਘ ਗਿਆ ਸੀ, ਗਰਮੀ ਦਾ ਵੀ ਲੰਘ ਗਿਆ, ਤਾਂ ਮੁੜ ਸਰਦੀ ਆ ਗਈ ਹੈ, ਪਰ ਆਪਣੀਆਂ ਹੱਕੀ ਮੰਗਾਂ ਦੇ ਲਈ ਡਟੇ ਹੋਏ ਨੇ ਕਿਸਾਨ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਵੱਡਾ ਕਾਫਲਾ ਕਿਸਾਨਾਂ ਦਾ ਜੋ ਹੈ ਸ਼ੰਭੂ ਵੱਲ ਰਵਾਨਾ ਹੋ ਗਿਆ। ਤਿਆਰੀਆਂ ਦੇ ਨਾਲ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਜਿਹੜੇ ਨੇ ਸ਼ੰਭੂ ਵੱਲ ਜਾ ਰਹੇ ਨੇ। ਤਾਂ ਆਪਣਾ ਰਾਸ਼ਨ ਪਾਣੀ, ਬਿਸਤਰਾ, ਮੰਜਾ, ਜੋ ਵੀ ਚੀਜ਼ ਦੀ ਲੋੜ ਹੁੰਦੀ ਹੈ ਘਰ ਦੇ ਵਿੱਚ, ਤਾਂ ਉਹ ਸਾਰਾ ਸਮਾਨ ਲੈ ਕੇ ਜੋ ਸ਼ੰਭੂ ਵੱਲ ਚੱਲੇ ਨੇ। ਤਸਵੀਰਾਂ ਤੁਸੀਂ ਵੇਖੋ, ਕਾਫਲਾ, ਲੰਬਾ ਕਾਫਲਾ, ਵੱਡਾ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਜਾ ਰਿਹਾ। ਤਾਂ ਬਿਆਸ ਤੋਂ ਜਿਹੜਾ ਪੂਰਾ ਕਾਫਲਾ ਚੱਲਿਆ, ਜਿਸ ਦੇ ਵਿੱਚ ਨੌਜਵਾਨ ਵੀ ਨੇ, ਬੱਚੇ ਵੀ ਨੇ, ਬਜ਼ੁਰਗ, ਬੀਬੀਆਂ, ਸਾਰੇ ਇਸ ਟਰੈਕਟਰ ਟਰਾਲੀਆਂ ਦੇ ਵਿੱਚ ਸਵਾਰ ਹੋ ਕੇ ਜੋ ਹੈ ਸ਼ੰਭੂ ਵੱਲ ਜਾ ਰਹੇ ਨੇ। ਤਸਵੀਰਾਂ ਤੁਸੀਂ ਵੇਖੋ ਤਾਂ ਵੱਡੀ ਗਿਣਤੀ ਦੇ ਵਿੱਚ ਇਹ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਰਵਾਨਾ ਹੋ ਰਿਹਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸ਼ੰਭੂ ਬਾਰਡਰ ਦੇ ਉੱਪਰ ਧਰਨਾ, ਜੋ ਪ੍ਰਦਰਸ਼ਨ ਹੈ, ਜੋ ਬਾਰਡਰ ਤੇ ਮੋਰਚਾ ਜਿਹੜਾ ਗਾ ਉਹ ਕਈ ਮਹੀਨਿਆਂ ਤੋਂ ਜਿਹੜਾ ਜਾਰੀ ਹੈ, ਲਗਾਤਾਰ ਡਟੇ ਹੋਏ ਨੇ ਕਿਸਾਨ ਆਪਣੇ ਮੰਗਾਂ ਦੇ ਲਈ। ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਕਾਫਲਾ ਜੋ ਹੈ ਉਹ ਸ਼ੰਭੂ ਵੱਲ ਨੂੰ ਵੱਧ ਰਿਹਾ। ਹਾਲਾਂਕਿ ਖਨੌਰੀ ਬਾਰਡਰ ਦੇ ਉੱਪਰ ਵੀ ਕਿਸਾਨ ਡਟੇ ਹੋਏ ਨੇ। ਖਨੌਰੀ ਬਾਰਡਰ ਦੇ ਉੱਪਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਜੋ ਆਪਣੀ ਭੁੱਖ ਹੜਤਾਲ ਲਗਾਤਾਰ ਜਾਰੀ ਹੈ, ਆਪਣਾ ਮਰਨ ਵਰਤ ਲਗਾਤਾਰ ਜਾਰੀ ਹੈ, ਤੇ ਨਾਲ ਹੋਰ ਵੀ ਕਿਸਾਨ ਉਹਨਾਂ ਦੇ ਨਾਲ ਜਿਹੜੇ ਨੇ ਬੈਠੇ ਨੇ। ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਪਰ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਉਹ ਜਿਹੜੇ ਨੇ ਅਗਵਾਈ ਕਰ ਰਹੇ, ਤਾਂ ਹੋਰ ਵੀ ਕਈ ਕਿਸਾਨ ਆਗੂ ਉਹਨਾਂ ਦੇ ਨਾਲ ਹੈਗੇ ਨੇ। ਤਾਂ ਸ਼ੰਭੂ ਵੱਲ ਨੂੰ ਇੱਕ ਜੋ ਮੋਰਚਾ ਵਧਿਆ, ਤਾਂ ਤੁਸੀਂ ਦੇਖੋ, ਮਾਫ ਕਰਨਾ, ਸ਼ੰਭੂ ਵੱਲ ਨੂੰ ਜਿਹੜਾ ਹੈਗਾ ਪੂਰਾ ਟਰੈਕਟਰਾਂ ਦਾ ਕਾਫਲਾ, ਕਿਸਾਨ ਜਿਹੜੇ ਹੈਗੇ ਨੇ ਉਹ ਵੱਧ ਰਹੇ ਨੇ। ਤਸਵੀਰਾਂ ਤੁਸੀਂ ਵੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਦੇ ਵੱਲ। ਤਸਵੀਰਾਂ ਤੁਸੀਂ ਦੇਖੋ, ਬੀਬੀਆਂ, ਬੱਚੇ, ਬਜ਼ੁਰਗ, ਨੌਜਵਾਨ ਸਾਰੇ ਇਸ ਕਾਫਲੇ ਦੇ ਵਿੱਚ ਹੈਗੇ ਨੇ। ਤਾਂ ਆਪਣਾ ਸਾਰਾ ਜ਼ਰੂਰੀ ਸਮਾਨ ਲੈ ਕੇ ਜੋ ਨੇ ਕਿਸਾਨ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਦੇ ਵੱਲ। ਸ਼ੰਭੂ ਬਾਰਡਰ ਤੇ ਕਿਸਾਨਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਤਾਂ ਕੇਂਦਰ ਤੇ ਦਬਾਅ ਪਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ। ਹਾਲਾਂਕਿ ਗੱਲ ਨਹੀਂ ਬਣ ਰਹੀ ਹੈ ਕੇਂਦਰ ਦੇ ਨਾਲ, ਕਿਉਂਕਿ ਕੇਂਦਰ ਕਹਿ ਰਹੀ ਹੈ ਕਿ ਉਹਨਾਂ ਨੇ ਆਪਣੇ ਜੋ ਹੈ ਆਪਣੇ ਤਰਕ ਰੱਖ ਰਹੀ ਹੈ, ਕਿਉਂਕਿ ਪੈਦਲ ਜਾਣ ਦੀ ਕੋਸ਼ਿਸ਼ ਵੀ ਕਿਸਾਨਾਂ ਨੇ ਅੱਗੇ ਕੀਤੀ ਦਿੱਲੀ ਜਾਣ ਦੇ ਲਈ, ਪਰ ਨਹੀਂ ਸੀ ਜਾਣ ਦਿੱਤਾ ਗਿਆ। ਕਿਸਾਨਾਂ ਦਾ ਆਪਣਾ ਤਰਕ ਹੈ ਤੇ ਕੇਂਦਰ ਦਾ ਆਪਣਾ ਤਰਕ ਹੈ, ਜਿਸ ਕਰਕੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਹੀ ਜੋ ਹੈ ਰੋਕਿਆ ਗਿਆ ਪ੍ਰਸ਼ਾਸਨ ਦੇ ਵੱਲੋਂ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਪੱਕਾ ਮੋਰਚਾ ਉੱਥੇ ਲਾ ਰਿਹਾ ਗਿਆ, ਜਿਵੇਂ ਕਿ ਕਿਸਾਨਾਂ ਨੇ ਲਾ ਰੱਖਿਆ, ਉਵੇਂ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਹੈਗਾ ਬੰਦੋਬਸਤ ਉੱਥੇ ਕੀਤੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਹੈਗੇ ਨੇ ਸ਼ੰਭੂ ਵੱਲ ਉਹਨਾਂ ਨੇ ਚਾਲੇ ਪਾ ਦਿੱਤੇ ਨੇ।
ਮੈਂ ਸਰਵਣ ਸਿੰਘ ਪੰਧੇਰ ਜੀ, ਇਸ ਵੇਲੇ ਅਸੀਂ ਜਿਹੜਾ ਫਗਵਾੜਾ ਤੋਂ ਪਿੱਛੇ ਜਿਹੜਾ ਪੁਲ ਚੜ੍ਹਦਾ ਤੇ ਜਲੰਧਰ ਤੋਂ ਲਵਲੀ ਤੋਂ ਅਗਲੇ ਬੰਨੇ ਇਹ ਨਗਰ ਆ, ਜਿੱਥੇ ਆ ਸਪਰੋੜ ਨਗਰ ਆ, ਜਿੱਥੇ ਬੀਕੇਯੂ ਦੁਆਬਾ ਵਾਲਿਆਂ ਦੇ ਸਾਥੀਆਂ ਨੇ ਲੰਗਰ ਲਾਇਆ ਹੈਗਾ ਵਾ, ਜਿਹੜਾ ਅੱਜ ਜਥਾ ਅੰਮ੍ਰਿਤਸਰ ਤੋਂ ਜਿਹੜਾ ਵਾ ਸ਼ੰਭੂ ਬਾਰਡਰ ਨੂੰ ਜਾ ਰਿਹਾ। ਤੇ ਇਹ ਇਹਨਾਂ ਦਾ ਧੰਨਵਾਦ ਕਰਦੇ ਆ। ਸਾਡੀਆਂ ਬੱਸਾਂ ਇੱਥੇ ਪਹੁੰਚ ਵੀ ਗਈਆਂ ਹੈਗੀਆਂ। ਤੋ ਸਾਰਿਆਂ ਨੂੰ ਬੇਨਤੀ ਹੈ, ਮੀਡੀਆ ਦੀ ਖਬਰ ਚੱਲ ਜੇ ਵੀ ਇੱਥੇ ਲੰਗਰ ਆ, ਇੱਥੇ ਲੰਗਰ ਛਕ ਕੇ ਫਿਰ ਜਿਹੜਾ ਵਾ ਟਰੈਕਟਰ ਟਰਾਲੀਆਂ ਦਾ, ਸੰਦਾਂ ਦਾ ਕਾਫਲਾ ਜਿਹੜਾ ਵਾ ਉਹ ਜਿਹੜਾ ਵਾ ਸ਼ੰਭੂ ਵੱਲ ਨੂੰ ਜਾਊਗਾ। ਧੰਨਵਾਦ। ਆ ਚੱਲੀਆਂ ਡਬਲ ਟਰੈਕਟਰ ਟਰਾਲੀਆਂ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਮਜੀਠ ਜ਼ਿਲ੍ਹਾ ਅੰਮ੍ਰਿਤਸਰ ਤੋਂ
ਅਰਜਨ ਚੱਲਿਆ ਬਈ ਪਿੰਡ ਜਹਾਂਗੀਰ ਦਾ ਲੱਡੂ ਨੰਬਰ ਜ਼ੋਨ ਆ ਚੱਲੇ ਜੇ, ਨਿਊ ਹਾਲੈਂਡ ਆ ਚੱਲਿਆ ਜੇ ਮਸ਼ੀਨ।
ਸ਼ੰਭੂ ਵਾਸਤੇ ਜਿਹੜਾ ਜਥਾ ਆ ਉਹ ਰਵਾਨਾ ਹੋ ਚੱਲਿਆ ਅੱਜ 30 ਤਰੀਕ। ਪਰਲੇ ਬੰਨੇ ਟ੍ਰੈਫਿਕ ਦਾ ਵੀ ਕੰਟਰੋਲ ਕਰਿਓ ਜੀ, ਟ੍ਰੈਫਿਕ ਦਾ ਵੀ ਕੰਟਰੋਲ ਕਰਿਓ ਪਰਿਓ।
ਬਿਲਕੁਲ ਸਲੋ ਸਲੋ ਭਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜਦੋਂ ਚੜਨਾ ਵਾ ਲਾਈਨ ਤੇ ਖੱਬੇ ਹੱਥ ਆਪਣੇ ਹੱਥ ਹੀ ਰਹਿਣਾ ਆ,
ਸਰਕਾਰ ਕਿੰਨਾ ਕੁ ਚੱਲਣ ਦਿੰਦੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੇਖਣ ਨੂੰ ਨਾ ਹਟੋ ਮੇਰੇ ਵੀਰ।
ਆਪਣੇ ਖੱਬੇ ਹੱਥ ਹੀ ਰਹਿਣਾ ਪਰਲੀ ਲੇਨ।
ਆ ਚੱਲਿਆ ਜੇ ਮੇਰੇ।